ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਜੀ ਦਾ ਰਾਗ ਸੋਰਠ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ ਪੰਜ ਸੌ ਨੜਿਨਵੇਂ ਦੇ ਵਿੱਚ ਪੰਜ ਸੌ ਨੜਿਨਵੇਂ ਤੇ ਸੁਭਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ ਸਤਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਤੀਜਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਰਾਗ ਵਿੱਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਸ਼ਬਦ ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਅਦੁੱਤੀ ਹੈ, ਉਹਦੇ ਵਰਗਾ ਦੂਜਾ ਕੋਈ ਨਹੀਂ ਹੈ। ਸਤਿਗੁਰੂ ਦੀ ਕਿਰਪਾ ਨਾਲ ਉਹਦੇ ਨਾਲ ਮਿਲਾਪ ਹੁੰਦਾ, ਹੋਰ ਕੋਈ ਤਰੀਕਾ ਨਹੀਂ ਹੈ। ਸਤਿਗੁਰੂ ਹੀ ਮਿਲਾ ਸਕਦਾ ਉਸ ਪ੍ਰਭੂ ਦੇ ਨਾਲ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦੈ ਸਾਦ ਆਇਆ। ਪਵਿੱਤਰ ਵਚਨਾਂ ਦੇ ਰਾਹੀਂ ਸਤਿਗੁਰੂ ਗੁਰੂ ਅਮਰਦਾਸ ਜੀ ਜੋ ਬਖਸ਼ਿਸ਼ ਕਰਦੇ ਹਨ, ਉਹੀ ਸੇਵਕ ਸੇਵਾ ਕਰਦੇ ਹਨ ਗੁਰੂ ਦੀ, ਪ੍ਰਭੂ ਦੀ। ਜਿਨ੍ਹਾਂ ਨੂੰ ਸਤਿਗੁਰੂ ਦੇ ਸ਼ਬਦ ਦਾ ਰਸ ਆਇਆ, ਆਨੰਦ ਆਇਆ, ਸਵਾਦ ਆਇਆ। ਸ਼ਬਦ ਦਾ ਸਵਾਦ ਲੈਣਾ, ਰਸ ਲੈਣਾ, ਆਪਾਂ ਰਸ ਲੈਣ ਦਾ ਯਤਨ ਕਰ ਰਹੇ ਹਾਂ ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਵਿਚਾਰਦੇ ਹਾਂ, ਸਮਝਦੇ ਹਾਂ। ਜਿਨ੍ਹਾਂ ਨੂੰ ਸ਼ਬਦ ਦਾ ਰਸ ਆ ਗਿਆ ਨਾ, ਉਹਨਾਂ ਦੀ ਕੀਤੀ ਹੋਈ ਹੀ ਸੇਵਾ ਪ੍ਰਵਾਨ ਹੋਣੀ ਹੈ। ਇਹ ਵੀ ਨੋਟ ਕਰ ਲਿਓ ਗੱਲ, ਨਹੀਂ ਤਾਂ ਬੇਅੰਤ ਲੋਕ ਸੇਵਾ ਕਰ ਕਰਕੇ ਚਲੇ ਗਏ, ਸ਼ਬਦ ਦਾ ਰਸ ਲਿਆ ਹੀ ਨਹੀਂ ਉਹਨਾਂ ਨੇ। ਸ਼ਬਦ ਦਾ ਰਸ ਲੈਣਾ, ਉਹਨਾਂ ਦੀ ਕੀਤੀ ਹੋਈ ਹੀ ਸੇਵਾ ਪ੍ਰਵਾਨ ਹੋਣੀ ਹੈ। ਉਹਨਾਂ ਦਾ ਹੀ ਗਾਇਆ ਹੋਇਆ ਪ੍ਰਵਾਨ ਹੋਣਾ। ਜਿਵੇਂ ਅਸੀਂ ਜੇ ਅਸੀਂ ਕੀਰਤਨ ਵੀ ਕਰਦੇ ਹਾਂ, ਗਾਉਂਦੇ ਤਾਂ ਅਸੀਂ ਸ਼ਬਦ ਹਾਂ, ਜੇ ਸ਼ਬਦ ਦਾ ਰਸੇ ਨਾ ਲਿਆ ਫਿਰ ਗਾਇਆ ਹੋਇਆ ਵੀ ਸਾਡਾ ਕੋਈ ਪ੍ਰਵਾਨ ਨਹੀਂ। ਬੇਅੰਤ ਲੋਕ ਗਾ ਗਾ ਕੇ ਚਲੇ ਗਏ। ਗੁਰੂ ਮਹਾਰਾਜ ਨੇ ਬਾਣੀ ਵਿੱਚ ਵੀ ਕਹਿ ਦਿੱਤਾ, ਕੋਈ ਗਾਵੇ ਰਾਗੀ ਨਾਦੀ ਵੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ। ਜੇ ਵਾਹਿਗੁਰੂ ਦੇ ਨਾਮ ਵਿੱਚ, ਵਾਹਿਗੁਰੂ ਦੇ ਨਾਮ ਰਸ ਵਿੱਚ ਭਿੱਜਿਆ ਹੀ ਨਹੀਂ, ਉਹਦਾ ਗਾਇਆ ਹੋਇਆ ਵੀ ਕੋਈ ਪ੍ਰਵਾਨ ਨਹੀਂ ਹੈ। ਇਸੇ ਤਰੀਕੇ ਨਾਲ ਜੇ ਅਸੀਂ ਸੇਵਾ ਕਰੀਏ, ਦੇਖੋ ਗੁਰਦੁਆਰਿਆਂ ਦੇ ਵਿੱਚ ਬੇਅੰਤ ਲੋਕ ਸੇਵਾ ਕਰ ਕਰਕੇ ਚਲੇ ਗਏ, ਗਾ ਗਾ ਕੇ ਚਲੇ ਗਏ, ਪ੍ਰਧਾਨਗੀਆਂ ਕਰ ਕਰਕੇ ਚਲੇ ਗਏ, ਚੌਧਰਾਂ ਕਰ ਕਰਕੇ ਚਲੇ ਗਏ। ਜੇ ਸ਼ਬਦ ਦਾ ਰਸ ਨਹੀਂ ਆਇਆ ਤਾਂ ਮੰਨੋ ਉਹਨਾਂ ਨੇ ਕੁਝ ਵੀ ਨਹੀਂ ਖੱਟਿਆ ਹੈ।
ਅਸੀਂ ਰਸ ਲੈਣਾ, ਜੇ ਰਸ ਨਹੀਂ ਸਾਨੂੰ ਆਇਆ ਸਾਡਾ ਕੁਝ ਵੀ ਪ੍ਰਵਾਨ ਨਹੀਂ ਹੈ। ਰਸ ਸਾਨੂੰ ਤਾਂ ਆਏਗਾ ਜਦੋਂ ਅਸੀਂ ਗੁਰੂ ਦੇ ਸ਼ਬਦ ਨੂੰ ਵਿਚਾਰਾਂਗੇ, ਸਮਝਾਂਗੇ, ਫਿਰ ਸਾਡੇ ਹਿਰਦੇ ਵਿੱਚ ਪ੍ਰਭੂ ਦਾ ਪਿਆਰ ਪੈਦਾ ਹੋਏਗਾ। ਹੁਣ ਦੇਖੋ ਇਸ ਪਵਿੱਤਰ ਸ਼ਬਦ ਦੇ ਵਿੱਚ ਸਤਿਗੁਰੂ ਜੀ ਜੋ ਸਾਨੂੰ ਸਮਝਾਉਂਦੇ, ਕਹਿੰਦੇ ਸੇਵਕ ਸੇਵ ਕਰੈ ਸਭ ਤੇਰੀ, ਸਾਰੇ ਸੇਵਕ ਸੇਵਕ ਸਿੱਖ ਪੂਜਣ ਸਭ ਆਵੇਂ। ਮਹਾਰਾਜ ਇਹ ਵੀ ਕਹਿੰਦੇ, ਕਹਿੰਦੇ ਸੇਵਕ ਸਿੱਖ ਸਾਰੇ ਪੂਜਣ ਆਉਂਦੇ ਗੁਰੂ ਨੂੰ। ਸੇਵਕ ਸਿੱਖ ਪੂਜਣ ਸਭ ਆਵੇਂ, ਸਭ ਗਾਵੇਂ ਹਰ ਹਰ ਉੱਤਮ ਬਾਣੀ। ਸਾਰੇ ਗੁਰੂ ਦੀ ਬਾਣੀ ਜਿਹੜੀ ਸ੍ਰੇਸ਼ਟ ਬਾਣੀ ਗਾਉਂਦੇ ਵੀ ਆ, ਪੜ੍ਹਦੇ ਵੀ ਆ। ਸਭ ਗਾਵੇਂ ਹਰ ਹਰ ਉੱਤਮ ਬਾਣੀ, ਪਰ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਹੁਣ ਸਤ ਸਤ ਕਰਕੇ ਅਸੀਂ ਗੁਰੂ ਦੀ ਆਗਿਆ ਤਾਂ ਹੀ ਮੰਨਾਂਗੇ ਜੇ ਸਮਝ ਆਊਗੀ। ਸਮਝਾਂਗੇ ਤਾਂ ਜੇ ਅਸੀਂ ਗੁਰੂ ਦੀ ਬਾਣੀ ਨੂੰ ਵਿਚਾਰਾਂਗੇ। ਗੁਰਬਾਣੀ ਕੇਵਲ ਪੜ੍ਹਨੀ ਨਹੀਂ ਹੈ, ਗਾਉਣੀ ਨਹੀਂ ਹੈ, ਇਹ ਸਮਝਣੀ ਵੀ ਹੈ। ਜਦੋਂ ਅਸੀਂ ਸਮਝਣ ਲੱਗ ਗਏ ਫਿਰ ਸਾਨੂੰ ਸ਼ਬਦ ਦਾ ਸਵਾਦ ਆਏਗਾ, ਰਸ ਆਏਗਾ, ਸਾਡੇ ਹਿਰਦੇ ਵਿੱਚ ਪ੍ਰਭੂ ਦਾ ਪਿਆਰ ਪੈਦਾ ਹੋਏਗਾ। ਫਿਰ ਪ੍ਰਭੂ ਨੇ ਸਾਡੀ ਥੋੜ੍ਹੀ ਜਿਹੀ ਸੇਵਾ ਹੀ ਪ੍ਰਵਾਨ ਕਰ ਲੈਣੀ, ਥੋੜ੍ਹੀ ਜਿਹੀ ਸੇਵਾ ਹੀ ਪ੍ਰਵਾਨ ਕਰ ਲੈਣੀ। ਜੇ ਰਸ ਨਹੀਂ ਆਇਆ ਤਾਂ ਸਾਰੀ ਜ਼ਿੰਦਗੀ ਕੀਤੀ ਹੋਈ ਸੇਵਾ ਵੀ ਸਾਡੀ ਪ੍ਰਵਾਨ ਨਹੀਂ ਹੋਣੀ, ਕਿਉਂਕਿ ਉਹ ਸੇਵਾ ਸੇਵਾ ਤਾਂ ਅਸੀਂ ਕਰ ਰਹੇ, ਫਿਰ ਹੰਕਾਰ ਹੀ ਪਾਲ ਰਹੇ ਹਾਂ। ਹੰਕਾਰ ਤਾਂ ਦੂਰ ਕਰਨਾ, ਸੇਵਾ ਦਾ ਵੀ ਤਾਂ ਹੰਕਾਰ ਆਉਂਦਾ ਕਿ ਮੈਂ ਇੰਨੀ ਸੇਵਾ ਕੀਤੀ, ਮੇਰੇ ਵਰਗਾ ਕੋਈ ਸੇਵਾਦਾਰ ਹੀ ਨਹੀਂ ਹੈ, ਜੇ ਮੈਂ ਨਾ ਹੋਵਾਂ ਉਰੇ ਤੱਕ ਸਭ ਕੁਝ ਕੰਮੇ ਬੰਦ ਹੋ ਜਾਵੇ। ਹੰਕਾਰ ਵੀ ਤਾਂ ਦੂਰ ਕਰਨਾ। ਇਸ ਕਰਕੇ ਦੇਖੋ ਸਤਿਗੁਰੂ ਜੀ ਜੋ ਗੁਰੂ ਅਮਰਦਾਸ ਜੀ ਸਾਨੂੰ ਸਮਝਾਉਂਦੇ ਹਨ, ਕਹਿੰਦੇ ਸੇਵਕ ਸੇਵ ਕਰੈ ਸਭ ਤੇਰੀ, ਸਾਰੇ ਸੇਵਕ ਤੇਰੀ ਸੇਵਾ ਕਰਦੇ। ਜਿਨ ਸ਼ਬਦੈ ਸਾਦ ਆਇਆ, ਜਿਹਨੂੰ ਸ਼ਬਦ ਦਾ ਸਵਾਦ ਆਉਂਦਾ ਨਾ, ਉਹਨਾਂ ਦੀ ਸੇਵਾ ਪ੍ਰਵਾਨ ਹੋ ਜਾਂਦੀ ਹੈ। ਗੁਰ ਕਿਰਪਾ ਤੇ ਨਿਰਮਲ ਹੋਆ ਜਿਨ ਵਿੱਚੋਂ ਆਪ ਗਵਾਇਆ। ਗੁਰੂ ਦੀ ਕਿਰਪਾ ਦੇ ਨਾਲ ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਅੰਦਰੋਂ ਆਪਾ ਭਾਵ ਖਤਮ ਕਰ ਲੈਂਦੇ, ਭਾਵ ਹੰਕਾਰ ਖਤਮ ਕਰ ਲੈਂਦੇ, ਆਪਣੇ ਆਪ ਨੂੰ ਗਵਾ ਦਿੰਦੇ ਹਨ ਕਿ ਮੈਂ ਕੁਝ ਵੀ ਨਹੀਂ ਹਾਂ। ਉਹਨਾਂ ਦਾ ਮਨ ਨਿਰਮਲ ਹੋ ਜਾਂਦਾ, ਪਵਿੱਤਰ ਹੋ ਜਾਂਦਾ।
ਜਿਹੜੇ ਆਪਣੇ ਅੰਦਰੋਂ ਹੰਕਾਰ ਕੱਢ ਦਿੰਦੇ ਹਨ ਕਿ ਮੈਂ ਕੁਝ ਵੀ ਨਹੀਂ। ਜਿਸ ਨੂੰ ਗੁਰੂ ਦੇ ਸ਼ਬਦ ਦਾ ਸਵਾਦ ਆ ਗਿਆ ਨਾ, ਉਹ ਸੇਵਾ ਕਰਕੇ ਵੀ ਕਹੇਗਾ ਮੈਂ ਨਹੀਂ ਕਰ ਰਿਹਾ ਪ੍ਰਭੂ, ਇਹ ਤਾਂ ਤੇਰੀ ਬਖਸ਼ਿਸ਼ ਹੈ, ਤੂੰ ਕਰਾ ਰਿਹਾ, ਮੈਂ ਤਾਂ ਕੁਝ ਵੀ ਨਹੀਂ ਹਾਂ, ਤੂੰ ਹੀ ਮੈਨੂੰ ਬੁਲਾ ਰਿਹਾ ਆਪਣੇ ਕੋਲ। ਸਤ ਸੰਗਤ ਵਿੱਚ ਜੇ ਮੈਂ ਆਉਣਾ, ਮੈਂ ਨਹੀਂ ਆਉਂਦਾ, ਇਹ ਤੇਰੀ ਬਖਸ਼ਿਸ਼ ਹੈ। ਜੇ ਮੈਂ ਕਥਾ ਕੀਰਤਨ ਕਰਦਾ, ਮੈਂ ਨਹੀਂ ਕਰਦਾ, ਇਹ ਤੂੰ ਆਪ ਹੀ ਕਰਾ ਰਿਹਾ। ਦੇਖੋ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਨ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਅਸੀਂ ਕੌਣ ਆ? ਉਹ ਆਪ ਹੀ ਕਰਾ ਰਿਹਾ। ਉਹਨਾਂ ਦਾ ਮਨ ਪਵਿੱਤਰ ਹੋ ਜਾਂਦਾ, ਨਿਰਮਲ ਹੋ ਜਾਂਦਾ, ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਹੰਕਾਰ ਨੂੰ ਦੂਰ ਕਰ ਲੈਂਦੇ ਹਨ। ਗੁਰ ਕਿਰਪਾ ਤੇ ਮਨ ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਆਪ ਗਵਾਇਆ। ਅਨ ਦਿਨ ਗੁਣ ਗਾਵੈ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ। ਦੇਖੋ ਵਾਰ-ਵਾਰ ਗੁਰੂ ਦੇ ਸ਼ਬਦ ਦੀ ਗੱਲ ਆਉਂਦੀ ਹੈ। ਉਹਨਾਂ ਦਾ ਗੁਰੂ ਦੇ ਸ਼ਬਦ ਨਾਲ ਜੁੜ ਕੇ ਉਹਨਾਂ ਦਾ ਜੀਵਨ ਬੜਾ ਸੋਹਣਾ ਬਣ ਜਾਂਦਾ। ਉਹ ਦਿਨ ਰਾਤ ਫਿਰ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਉਹ ਸੱਚੇ ਪ੍ਰਭੂ ਦੇ, ਜਿਹੜਾ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਹੈ, ਉਹਦੇ ਦਿਨ ਰਾਤ ਫਿਰ ਉਸੇ ਦੀ ਉਹ ਸਿਫਤ ਕਰਦੇ ਹਨ, ਉਹਦੀ ਵਡਿਆਈ ਕਰਦੇ ਰਹਿੰਦੇ ਹਨ, ਉਹਦੇ ਨਾਲ ਜੁੜੇ ਰਹਿੰਦੇ ਹਨ। ਇਸ ਤਰੀਕੇ ਨਾਲ ਉਹਨਾਂ ਦਾ ਜੀਵਨ ਬੜਾ ਪਵਿੱਤਰ ਹੋ ਜਾਂਦਾ। ਮੇਰੇ ਠਾਕਰ ਹਮ ਬਾਰਕ ਸ਼ਰਨ ਤੁਮਾਰੀ, ਹੇ ਮੇਰੇ ਮਾਲਕ, ਅਸੀਂ ਤਾਂ ਬੱਚੇ ਹਾਂ ਤੇਰੇ, ਅਸੀਂ ਤੇਰੀ ਸ਼ਰਨ ਆਏ ਹਾਂ। ਇੱਦਾਂ ਬੇਨਤੀ ਕਰਨੀ ਚਾਹੀਦੀ ਹੈ, ਹੇ ਪ੍ਰਭੂ ਅਸੀਂ ਤੇਰੇ ਬੱਚੇ ਹਾਂ, ਅਸੀਂ ਤੇਰੀ ਸ਼ਰਨ ਲਈ ਹੈ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ। ਮੇਰੇ ਠਾਕਰ ਹਮ ਬਾਰਕ ਸ਼ਰਨ ਤੁਮਾਰੀ, ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ। ਸਦਾ ਕਾਇਮ ਰਹਿਣ ਵਾਲਾ ਇੱਕੋ ਇੱਕ ਤੂੰ ਹੀ ਆ, ਬਾਕੀ ਸਾਰੇ ਇੱਥੇ ਕਿਸੇ ਨੇ ਵੀ ਸਦਾ ਜਗਤ ਵਿੱਚ ਰਹਿਣਾ ਨਹੀਂ। ਇੱਕੋ ਇੱਕ ਤੂੰ ਸਦਾ ਕਾਇਮ ਰਹਿਣ ਵਾਲਾ, ਤੂੰ ਸੱਚਾ ਹੈ। ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ। ਰਹਾਉ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਸ਼ਬਦੇ ਹਉਮੈ ਮਾਰੀ। ਉਹਨਾਂ ਨੇ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦਾ ਰਸ ਲਿਆ, ਸ਼ਬਦ ਨੂੰ ਜਾਣਿਆ, ਉਹਨਾਂ ਨੇ ਆਪਣੇ ਅੰਦਰੋਂ ਹੰਕਾਰ ਦੂਰ ਕਰ ਲਿਆ। ਜਿਹੜੇ ਸ਼ਬਦ ਨਾਲ ਜੁੜੇ ਹਨ ਉਹ ਸੁਚੇਤ ਰਹਿੰਦੇ ਹਨ।
ਵਿਕਾਰਾਂ ਦੇ ਹੱਲਿਆਂ ਤੋਂ, ਵਿਕਾਰਾਂ ਵੱਲੋਂ ਸੁਚੇਤ ਰਹਿੰਦੇ ਹਨ, ਜਾਗਤ ਰਹੇ। ਉਹ ਜਾਗਦੇ ਰਹਿੰਦੇ ਹਨ, ਭਾਵ ਸੁਚੇਤ ਰਹਿੰਦੇ ਹਨ, ਵਿਕਾਰਾਂ ਨੂੰ ਆਪਣੇ ਨੇੜੇ ਨਹੀਂ ਆਉਣ ਦਿੰਦੇ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਉਹ ਪ੍ਰਭੂ ਦਾ ਮਿਲਾਪ ਹਾਸਲ ਕਰ ਲੈਂਦੇ ਹਨ। ਕੌਣ? ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਹੰਕਾਰ ਦੂਰ ਕਰ ਲਿਆ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਸ਼ਬਦੇ ਹਉਮੈ ਮਾਰੀ। ਜਿਨ੍ਹਾਂ ਨੇ ਸ਼ਬਦ ਵਿੱਚ ਜੁੜ ਕੇ ਹੰਕਾਰ ਦੂਰ ਕਰ ਲਿਆ। ਸ਼ਬਦ ਨਾਲ ਜੁੜ ਕੇ ਹੀ ਅਸੀਂ ਸੁਚੇਤ ਰਹਿ ਸਕਦੇ ਹਾਂ। ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ ਸਾਨੂੰ ਸੁਚੇਤ ਕਰਦੀ ਹੈ ਵਿਕਾਰਾਂ ਵੱਲੋਂ, ਵਿਕਾਰਾਂ ਨੂੰ ਨੇੜੇ ਨਹੀਂ ਆਉਣ ਦਿੰਦੀ। ਗਿਰਹੀ ਮੈਂ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦਾ ਆਸਰਾ ਲਿਆ ਨਾ, ਉਹ ਗ੍ਰਹਿਸਤ ਵਿੱਚ ਰਹਿੰਦਾ ਹੋਇਆ ਵੀ ਨਿਰਲੇਪ ਰਹਿੰਦਾ। ਗਿਰਹੀ ਮੈਂ, ਗਿਰਹੀ ਗ੍ਰਹਿਸਤ, ਉਹ ਬੱਚਿਆਂ ਵਿੱਚ ਵੀ ਰਹਿੰਦਾ। ਜਿਹੜਾ ਪ੍ਰਭੂ ਦਾ ਦਾਸ ਬਣ ਜਾਂਦਾ ਨਾ, ਜਿਹੜਾ ਗੁਰੂ ਦੇ ਸ਼ਬਦ ਨਾਲ ਜੁੜ ਗਿਆ, ਗੁਰੂ ਦੀ ਬਾਣੀ ਨਾਲ ਜੁੜ ਗਿਆ, ਉਹ ਅਸਲੀਅਤ ਨੂੰ ਸਮਝ ਲੈਂਦਾ। ਗਿਆਨ ਤਤ ਵਿਚਾਰੀ, ਗੁਰੂ ਦੇ ਸ਼ਬਦ ਦੀ ਵਿਚਾਰ ਕਰ ਕਰਕੇ ਨਾ ਅਸਲ ਗਿਆਨ ਨੂੰ ਸਮਝ ਲੈਂਦਾ, ਅਸਲੀਅਤ ਨੂੰ ਸਮਝ ਲੈਂਦਾ। ਅਸਲੀਅਤ ਕੀ ਹੈ? ਅਸਲੀਅਤ ਇਹੀ ਹੈ ਕਿ ਮਨੁੱਖਾ ਜੀਵਨ ਜਿਹੜਾ ਮਿਲਿਆ ਪ੍ਰਭੂ ਦੇ ਨਾਲ ਮਿਲਾਪ ਕਰਨ ਵਾਸਤੇ ਮਿਲਿਆ। ਅਸਲੀਅਤ ਇਹੀ ਹੈ ਕਿ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਸਦਾ ਕਾਇਮ ਰਹਿਣ ਵਾਲਾ, ਬਾਕੀ ਸਭ ਨਾਸਵਾਨ ਹੈ। ਅਸਲੀਅਤ ਇਹੀ ਹੈ ਅਸੀਂ ਇਸ ਜਗਤ ਵਿੱਚ ਸਦਾ ਨਹੀਂ ਰਹਿਣਾ ਹੈ। ਅਸਲੀਅਤ ਇਹੀ ਹੈ ਜੋ ਕੁਝ ਵੀ ਦਿਖ ਰਿਹਾ ਹੈ ਸਭ ਨਾਸਵਾਨ ਹੈ, ਅਸੀਂ ਇੱਥੇ ਸਦਾ ਰਹਿਣਾ ਨਹੀਂ ਹੈ। ਸਦਾ ਕਾਇਮ ਰਹਿਣ ਵਾਲਾ ਪ੍ਰਭੂ ਹੈ, ਉਹਦੇ ਨਾਲ ਮਿਲਾਪ ਕਰਨ ਵਾਸਤੇ ਸਾਨੂੰ ਆ ਮਨੁੱਖਾ ਜੀਵਨ ਮਿਲਿਆ, ਇਹੀ ਅਸਲੀਅਤ ਹੈ। ਨਾਲ ਜਾਣ ਵਾਲਾ ਕੇਵਲ ਨਾਮ ਧਨ ਹੈ। ਇਸ ਗੱਲ ਨੂੰ ਸਮਝ ਲੈਂਦੇ ਹਨ ਉਹ ਮਨੁੱਖ ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜੇ ਹੋਏ ਹਨ। ਉਹ ਫਿਰ ਗ੍ਰਹਿਸਤ ਵਿੱਚ ਰਹਿੰਦੇ ਹੋਏ ਵੀ ਹੰਕਾਰ ਨਹੀਂ ਕਰਦੇ, ਗ੍ਰਹਿਸਤ ਵਿੱਚ ਰਹਿੰਦੇ ਹੋਏ ਵੀ ਰੱਬ ਨਾਲ ਜੁੜੇ ਰਹਿੰਦੇ ਹਨ। ਪਰ ਜਿਹੜੇ ਗੁਰੂ ਨਾਲ ਟੁੱਟੇ ਹੋਏ, ਉਹ ਗ੍ਰਹਿਸਤ ਵਿੱਚ ਰਹਿੰਦੇ ਹੋਏ ਬਸ ਧਨ ਦੌਲਤ ਨਾਲ ਜੁੜੇ ਰਹਿੰਦੇ, ਸੰਸਾਰ ਨਾਲ ਜੁੜੇ ਰਹਿੰਦੇ ਹਨ, ਉਹਨਾਂ ਨੂੰ ਰੱਬ ਯਾਦ ਹੀ ਨਹੀਂ ਆਉਂਦਾ। ਗਿਰਹੀ ਮੈਂ ਸਦਾ ਹਰ ਜਨ ਉਦਾਸੀ, ਹਰੀ ਦਾ ਜਨ ਪ੍ਰਭੂ ਦਾ ਦਾਸ ਗ੍ਰਹਿਸਤ ਵਿੱਚ ਰਹਿੰਦਾ ਹੋਇਆ ਵਿਰਕਤ ਹੋਇਆ ਰਹਿੰਦਾ।
ਭਾਵ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਪਕੜ ਨਹੀਂ ਹੈ, ਮਾਇਆ ਦੇ ਮੋਹ ਵਿੱਚ ਨਹੀਂ ਫਸਦਾ, ਮਾਇਆ ਦਾ ਸੁੱਖ ਵੀ ਲੈਂਦਾ, ਨੌਕਰੀ ਵੀ ਕਰਦਾ, ਖੇਤੀਬਾੜੀ ਵੀ ਕਰਦਾ, ਦੁਕਾਨਦਾਰੀ ਵੀ ਕਰਦਾ, ਬੱਚਿਆਂ 'ਚ ਰਹਿੰਦਾ, ਪਰ ਪਕੜ ਕਿਸੇ ਚੀਜ਼ ਦੀ ਨਹੀਂ ਹੈ। ਗੁਰੂ ਦੇ ਸ਼ਬਦ ਨਾਲ ਜੁੜਿਆ ਰਹਿੰਦਾ। ਆ ਮਤਲਬ ਹੈ। ਗਿਰਹੀ ਮੈਂ ਸਦਾ ਹਰ ਦਿਨ ਉਦਾਸੀ, ਗਿਆਨ ਤੱਤ ਵਿਚਾਰੀ। ਉਹਦੇ ਕੋਲ ਗਿਆਨ ਹੈ, ਉਸ ਨੂੰ ਅਸਲੀਅਤ ਦੀ ਸਮਝ ਹੈ ਕਿ ਕਿਹੜੀ ਚੀਜ਼ ਨੂੰ ਪਕੜਨਾ, ਇਹ ਤਾਂ ਸਭ ਛੁੱਟ ਜਾਣਾ ਇੱਕ ਦਿਨ ਹੱਥ ਤੋਂ, ਕੁਝ ਵੀ ਨਾਲ ਨਹੀਂ ਜਾਣਾ ਹੈ, ਇਹ ਚਾਰ ਦਿਨ ਦੀਆਂ ਮੌਜਾਂ। ਇਸ ਕਰਕੇ ਉਹ ਗੁਰੂ ਦੇ ਸ਼ਬਦ ਨਾਲ ਜੁੜਿਆ ਰਹਿੰਦਾ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਧਾਰੀ। ਸਤਿਗੁਰੂ ਨੂੰ ਸਿਮਰ ਸਿਮਰ ਕੇ ਉਸ ਆਤਮਿਕ ਆਨੰਦ ਪ੍ਰਾਪਤ ਕਰ ਲੈਂਦਾ। ਸਤਿਗੁਰ ਸੇਵ, ਸਤਿਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰ ਕੇ ਆਤਮਿਕ ਸੁੱਖ ਪ੍ਰਾਪਤ ਕਰ ਲੈਂਦਾ। ਹਰ ਰਾਖਿਆ ਉਰ ਧਾਰੀ, ਹਰੀ ਨੂੰ, ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦਾ। ਗੁਰੂ ਦੀ ਬਾਣੀ ਸਾਡੇ ਹਿਰਦੇ ਵਿੱਚ ਪ੍ਰਭੂ ਨੂੰ ਵਸਾਉਂਦੀ ਹੈ, ਪ੍ਰਭੂ ਦੀ ਯਾਦ ਪੱਕੀ ਕਰਦੀ ਹੈ। ਗੁਰੂ ਦੇ ਸ਼ਬਦ ਨਾਲ ਜੁੜ ਕੇ ਜਿਹੜਾ ਪ੍ਰਭੂ ਦਾ ਦਾਸ ਹੈ, ਉਹ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦਾ ਹੈ। ਇਹ ਮਨੂਆ ਦਹਿ ਦਿਸ ਧਾਵੰਦਾ, ਦੂਜੈ ਭਾਏ ਖੁਆਇਆ। ਹੁਣ ਦੇਖੋ ਮਨ ਸਾਡਾ ਕੈਸਾ ਮਨ ਹੈ, ਦਸੀਂ ਪਾਸੇ ਭੱਜਦਾ, ਕਦੇ ਇੱਧਰ ਕਦੇ ਇੱਧਰ। ਜਿਹੜਾ ਗੁਰੂ ਨਾਲੋਂ ਟੁੱਟਿਆ ਹੋਇਆ ਉਸ ਦੀ ਗੱਲ ਹੈ। ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ, ਗੁਰੂ ਨਾਲੋਂ ਟੁੱਟਿਆ ਹੋਇਆ, ਸਾਧ ਸੰਗਤ ਨਾਲੋਂ ਟੁੱਟਿਆ ਹੋਇਆ ਨਾ, ਉਹਦਾ ਮਨ ਦਸੀਂ ਪਾਸੇ ਭੱਜਦਾ, ਟਿਕਦਾ ਨਹੀਂ ਹੈ। ਦੂਜੇ ਭਾਏ ਖੁਆਇਆ, ਦੂਜੇ ਭਾਏ, ਦੂਜੇ ਦੇ ਪਿਆਰ ਵਿੱਚ, ਦੂਜੇ ਦੇ ਪਿਆਰ, ਮਾਇਆ ਦਾ ਪਿਆਰ, ਮਾਇਆ ਦੇ ਮੋਹ ਵਿੱਚ, ਮਾਇਆ ਦੇ ਮੋਹ ਵਿੱਚ ਫਸ ਕੇ ਰੱਬ ਵੱਲੋਂ ਖੁੰਝਿਆ ਰਹਿੰਦਾ, ਉਹਦਾ ਮਨ ਟਿਕਦਾ ਹੀ ਨਹੀਂ ਹੈ। ਮਨਮੁਖ ਮੁਗਧ ਹਰ ਨਾਮ ਨਾ ਚੇਤੈ। ਆਪਣੇ ਮਨ ਪਿੱਛੇ ਤੁਰਨ ਵਾਲਾ ਮੂਰਖ ਮਨੁੱਖ ਪ੍ਰਭੂ ਦੇ ਨਾਮ ਨੂੰ ਆਪਣੇ ਚਿੱਤ ਵਿੱਚ ਵਸਾਉਂਦਾ ਹੀ ਨਹੀਂ ਹੈ। ਮਨਮੁਖ ਮੁਗਧ ਹਰ ਨਾਮ ਨਾ ਚੇਤੈ, ਵਾਹਿਗੁਰੂ ਦੇ ਨਾਮ ਨੂੰ ਸਿਮਰਦਾ ਹੀ ਨਹੀਂ ਹੈ, ਪ੍ਰਭੂ ਦੇ ਨਾਮ ਨੂੰ ਹਿਰਦੇ ਵਿੱਚ ਵਸਾਉਂਦਾ ਹੀ ਨਹੀਂ ਹੈ। ਬਿਰਥਾ ਜਨਮ ਗਵਾਇਆ, ਆਪਣਾ ਜਨਮ ਅਜਾਈਂ ਗਵਾ ਲੈਂਦਾ ਮਨਮੁਖ।
ਸਤਿਗੁਰ ਭੇਟੇ ਤਾਂ ਨਾਉ ਪਾਏ, ਹਉਮੈ ਮੋਹ ਚੁਕਾਇਆ। ਪਰ ਲੇਕਿਨ ਜੇਕਰ ਉਸ ਨੂੰ ਸਤਿਗੁਰੂ ਮਿਲ ਜਵੇ, ਸਤਿਗੁਰੂ ਦੇ ਨਾਲ ਮਿਲਾਪ ਕਰ ਲਵੇ, ਸਤਿਗੁਰੂ ਦੀ ਸੰਗਤ ਵਿੱਚ ਚਲੇ ਜਾਵੇ, ਤਾਂ ਉਸ ਨੂੰ ਪ੍ਰਭੂ ਦਾ ਨਾਮ ਪ੍ਰਾਪਤ ਹੋ ਜਾਂਦਾ। ਜਦੋਂ ਪ੍ਰਭੂ ਦਾ ਨਾਮ ਮਿਲ ਗਿਆ ਤਾਂ ਹਉਮੈ ਮੋਹ ਚੁਕਾਇਆ, ਉਹਦੇ ਅੰਦਰੋਂ ਸਭ ਤਰ੍ਹਾਂ ਦਾ ਹਉਮਾ ਖਤਮ ਹੋ ਜਾਂਦਾ, ਮਾਇਆ ਦਾ ਮੋਹ ਖਤਮ ਹੋ ਜਾਂਦਾ ਜਦੋਂ ਸਤਿਗੁਰੂ ਮਿਲ ਗਿਆ। ਜਿੰਨਾ ਚਿਰ ਸਤਿਗੁਰੂ ਨਹੀਂ ਮਿਲਿਆ, ਉਨਾ ਚਿਰ ਮਨੁੱਖ ਮਨੁੱਖ ਦਾ ਮਨ ਟਿਕ ਨਹੀਂ ਸਕਦਾ, ਭਟਕਦਾ ਹੀ ਰਹਿੰਦਾ। ਮਨ ਹੀ ਟਿਕਾਉਣਾ, ਮਨ ਟਿਕ ਨਹੀਂ ਸਕਦਾ। ਮਨ ਜਦ ਟਿਕੇਗਾ ਜਦੋਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜੇਗਾ। ਮਨ ਮਨ ਕਿੱਥੇ ਟਿਕੇਗਾ? ਫਿਰ ਮਨ ਪ੍ਰਭੂ ਦੇ ਚਰਨਾਂ ਵਿੱਚ ਚਲੇ ਜਾਂਦਾ। ਪ੍ਰਭੂ ਦੇ ਚਰਨਾਂ ਵਿੱਚ, ਪ੍ਰਭੂ ਦੇ ਸ਼ਬਦ ਵਿੱਚ ਜੁੜ ਕੇ ਫਿਰ ਮਨ ਟਿਕਦਾ। ਹੋਰ ਕੋਈ ਟਿਕਾਣਾ ਨਹੀਂ ਹੈ ਮਨ ਨੂੰ। ਸਤਿਗੁਰ ਭੇਟੇ ਤਾਂ ਨਾਉ ਪਾਏ, ਹਉਮੈ ਮੋਹ ਚੁਕਾਇਆ। ਹਰ ਜਨ ਸਾਚੇ ਸਾਚ ਕਮਾਵੈ, ਗੁਰ ਕੈ ਸ਼ਬਦ ਵਿਚਾਰੀ। ਹੁਣ ਹਰੀ ਦੇ ਜਨ ਜਿਹੜੇ ਪ੍ਰਭੂ ਦੇ ਦਾਸ ਹਨ, ਉਹ ਸੱਚੇ ਪ੍ਰਭੂ ਨਾਲ ਜੁੜੇ ਰਹਿੰਦੇ ਹਨ, ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਹਨ। ਹਰ ਜਨ ਸਾਚੇ ਸਾਚ ਕਮਾਵੈ, ਸੱਚ ਦੀ ਕਮਾਈ ਕਰਦੇ ਹਨ। ਗੁਰ ਕੈ ਸ਼ਬਦ ਵਿਚਾਰੀ, ਗੁਰੂ ਦੇ ਸ਼ਬਦ ਦੀ ਵਿਚਾਰ ਕਰ ਕਰਕੇ ਗੁਰੂ ਦੇ ਸ਼ਬਦ ਨੂੰ ਵਿਚਾਰਦੇ ਰਹਿੰਦੇ ਹਨ, ਗੁਰੂ ਦੇ ਸ਼ਬਦ ਨਾਲ ਜੁੜੇ ਰਹਿੰਦੇ ਹਨ ਅਤੇ ਆਪਣੇ ਹਿਰਦੇ ਵਿੱਚ ਪ੍ਰਭੂ ਦਾ ਪਿਆਰ ਪੈਦਾ ਕਰਦੇ ਹਨ, ਪ੍ਰਭੂ ਦੀ ਯਾਦ ਵਿੱਚ ਜੁੜੇ ਰਹਿੰਦੇ ਹਨ, ਇਹ ਕਮਾਈ ਕਰਦੇ ਹਨ। ਹੁਣ ਇਹਦਾ ਮਤਲਬ ਇਹ ਨਹੀਂ ਕਿ ਇੱਕ ਹੋਰ ਕੰਮ ਛੱਡ ਦਿੰਦੇ ਹੋ,
ਵਾਹਿਗੁਰੂ।
ਹੋਰ ਕੰਮ ਛੱਡ ਦਿੰਦੇ ਆ, ਮਤਲਬ ਨਹੀਂ ਹੈ। ਪਰਿਵਾਰ ਵਿੱਚ ਵੀ ਰਹਿੰਦੇ ਹਨ, ਨੌਕਰੀ ਵੀ ਕਰਦੇ, ਖੇਤੀਬਾੜੀ ਵੀ ਕਰਦੇ ਹਨ, ਪਰ ਗੁਰੂ ਦੇ ਸ਼ਬਦ ਨਾਲ ਜੁੜੇ ਰਹਿੰਦੇ ਹਨ। ਹਰ ਜਨ ਸਾਚੇ ਸਾਚ ਕਮਾਵੈ, ਸੱਚੇ ਨਾਮ ਦੀ ਕਮਾਈ ਕਰਦੇ ਹਨ ਗੁਰੂ ਦੇ ਸ਼ਬਦ ਵਿੱਚ ਜੁੜ ਕੇ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਪ੍ਰਭੂ ਉਹਨਾਂ ਨੂੰ ਆਪਣੇ ਨਾਲ ਮਿਲਾ ਕੇ ਰੱਖਦਾ। ਫਿਰ ਪ੍ਰਭੂ ਨੇ ਉਹਨਾਂ ਨੂੰ ਆਪ ਹੀ ਆਪਣੇ ਨਾਲ ਮਿਲਾਇਆ ਹੁੰਦਾ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਉਸ, ਉਸ ਸੱਚੇ ਪ੍ਰਭੂ ਨੂੰ ਵਸਾ ਲਿਆ, ਉਸ ਪ੍ਰਭੂ ਦੇ ਨਾਮ ਨੂੰ ਹਿਰਦੇ ਵਿੱਚ ਵਸਾ ਲਿਆ ਨਾ ਜਿਨ੍ਹਾਂ ਨੇ, ਪ੍ਰਭੂ ਨੇ ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ।
ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਜਿਨ੍ਹਾਂ ਨੇ ਸੱਚੇ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਨਾਨਕ ਨਾਵੋਂ ਗਤ ਮਤ ਪਾਈ, ਏਹਾ ਰਾਸ ਹਮਾਰੀ। ਹੁਣ ਆਖਰੀ ਪੰਕਤੀ ਵਿੱਚ ਕੀ ਸਮਝਾਉਂਦੇ? ਹੇ ਨਾਨਕ, ਸਾਡੀ ਉੱਚੀ ਆਤਮਿਕ ਅਵਸਥਾ ਪ੍ਰਭੂ ਦੇ ਨਾਮ ਨਾਲ ਹੀ ਬਣਨੀ ਹੈ, ਹੋਰ ਕੋਈ ਤਰੀਕਾ ਨਹੀਂ ਹੈ। ਨਾਨਕ ਨਾਵੋਂ ਗਤ ਮਤ ਪਾਈ, ਗਤ ਉੱਚੀ ਆਤਮਿਕ ਅਵਸਥਾ। ਜਦੋਂ ਉੱਚੀ ਆਤਮਿਕ ਅਵਸਥਾ ਬਣ ਗਈ ਨਾ, ਫਿਰ ਮਨੁੱਖ ਦੇ ਕੋਲ ਸਭ ਕੁਛ ਹੋਏਗਾ, ਸਭ ਕੁਝ ਹੁੰਦਾ ਹੋਇਆ ਵੀ ਉਹ ਮਾਣ ਗੁਰੂ ਤੇ ਹੀ ਕਰੇਗਾ, ਪ੍ਰਭੂ ਤੇ ਕਰੇਗਾ। ਉਹ ਪ੍ਰਭੂ ਦੇ ਚਰਨਾਂ ਨਾਲ ਜੁੜਿਆ ਰਹਿੰਦਾ। ਉਹਦੀ ਐਸੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ, ਉਸ ਨੂੰ ਪ੍ਰਭੂ ਵਿਸਰਦਾ ਹੀ ਨਹੀਂ ਹੈ। ਐਸੀ ਉੱਚੀ ਆਤਮਿਕ ਅਵਸਥਾ ਉਹਦੀ ਬਣ ਜਾਂਦੀ ਹੈ। ਆਤਮਿਕ ਅਡੋਲਤਾ, ਫਿਰ ਉਹ ਕਦੇ ਡਰਦਾ ਨਹੀਂ ਹੈ, ਨਾ ਡਰਾਉਂਦਾ, ਨਾ ਘਾਬਰਦਾ, ਦੁੱਖ ਵਿੱਚ ਵੀ ਅਤੇ ਸੁੱਖ ਵਿੱਚ ਵੀ ਇੱਕੋ ਜਿਹਾ ਰਹਿੰਦਾ। ਉਸ ਨੂੰ ਪ੍ਰਭੂ ਵਸਦਾ ਨਹੀਂ ਹੈ। ਇਹ ਅਵਸਥਾ ਬਣਦੀ ਹੈ ਗੁਰੂ ਦੇ ਸ਼ਬਦ ਰਾਹੀਂ। ਗੁਰੂ ਦੇ ਸ਼ਬਦ ਰਾਹੀਂ ਪ੍ਰਭੂ ਦੇ ਨਾਮ ਵਿੱਚ ਜੁੜ ਕੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦਾ। ਇਸ ਤਰੀਕੇ ਦੇ ਨਾਲ ਸਾਡੀ ਉੱਚੀ ਆਤਮਿਕ ਅਵਸਥਾ ਬਣਦੀ ਹੈ। ਨਾਨਕ ਨਾਮੋ ਗਤ ਮਤ ਪਾਈ, ਮਤ ਉੱਚੀ ਅਕਲ, ਮਤ ਮਨੇ ਅਕਲ। ਹੁਣ ਅਸੀਂ ਤਾਂ ਸਾਰੇ ਅਕਲ ਵਾਲੇ, ਸਾਰੇ ਆਪਣੇ ਆਪ ਨੂੰ ਅਸੀਂ ਅਕਲ ਵਾਲੇ ਕਹਾਉਂਦੇ। ਕੋਈ ਕਹੇਗਾ, ਜੇ ਕਿਸੇ ਨੂੰ ਕਹੂੰਗੇ ਆਪਾਂ ਕਿ ਬੇਅਕਲ ਹੈ, ਕੋਈ ਨਹੀਂ ਕਹਾਉਂਦਾ ਮੈਂ ਬੇਅਕਲ ਹਾਂ। ਕਿਸੇ ਪਾਗਲ ਨੂੰ ਵੀ ਕਹਿ ਕੇ ਦੇਖ ਲਓ ਕਿ ਤੈਨੂੰ ਅਕਲ ਨਹੀਂ, ਕਦੇ ਨਹੀਂ ਕਹਿੰਦਾ ਮੈਨੂੰ ਅਕਲ ਨਹੀਂ ਹੈ। ਸਾਰੀ ਅਕਲਾਂ ਵਾਲੇ ਪਰ ਸਾਰੀ ਬੇਅਕਲਾਂ। ਜਿੰਨਾ ਮਰਜ਼ੀ ਕੋਈ ਪੜ੍ਹ ਲਓ, ਪੜ੍ਹਾਈਆਂ ਵੀ ਕਰ ਲਓ, ਡਿਗਰੀਆਂ ਕਰ ਲਓ, ਸਭ ਬੇਅਕਲਾਂ ਜੇਕਰ ਗੁਰੂ ਕੋਲੋਂ ਅਕਲ ਨਹੀਂ ਲਈ। ਕਿਉਂਕਿ ਸਭ ਤਰ੍ਹਾਂ ਦੀ ਅਕਲ ਇੱਕ ਦਿਨ ਖਤਮ ਹੋ ਜਾਂਦੀ ਹੈ। ਸਭ ਪੜ੍ਹੀਆਂ, ਸਭ ਕੀ ਪ੍ਰਾਪਤ ਕੀਤੀਆਂ ਹੋਈਆਂ ਡਿਗਰੀਆਂ ਬਟਰੰਕਾਂ 'ਚ ਪਈਆਂ ਰਹਿ ਜਾਣੀਆਂ। ਦੁਨਿਆਵੀ ਅਕਲ ਨੇ ਸਾਨੂੰ ਕੁਝ ਵੀ ਨਹੀਂ ਦੇਣਾ ਹੈ। ਇਸ ਕਰਕੇ ਦੁਨਿਆਵੀ ਅਕਲ ਨੂੰ ਹੋਰ ਵਧੀਆ ਬਣਾਓ।
ਉਹ ਕਿਵੇਂ? ਜਦੋਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜੇਗਾ, ਗੁਰੂ ਦੀ ਬਾਣੀ ਨਾਲ ਜੁੜੇਗਾ। ਜਦੋਂ ਗੁਰੂ ਕੋਲੋਂ ਆਪਾਂ ਅਕਲ ਲਵਾਂਗੇ ਨਾ, ਗੁਰੂ ਦੇ ਸ਼ਬਦ ਦੀ ਕਮਾਈ ਕਰਾਂਗੇ, ਤਾਂ ਜਿਹੜੀ ਦੁਨਿਆਵੀ ਅਕਲ ਆ ਨਾ, ਇਹ ਵੀ ਸਾਨੂੰ ਸੁੱਖ ਦੇਗੀ। ਨਹੀਂ, ਸਾਨੂੰ ਕੋਈ ਦੁਖੀ ਨਹੀਂ ਕਰ ਰਿਹਾ, ਸਾਨੂੰ ਆਪਣੀ ਅਕਲ ਹੀ ਦੁਖੀ ਕਰ ਰਹੀ ਹੈ। ਜਿੰਨਾ ਮਨੁੱਖ ਜ਼ਿਆਦਾ ਅਕਲ ਵਾਲਾ ਨਾ, ਉਨਾ ਹੀ ਦੁਖੀ ਹੈ। ਜਿੰਨਾ ਕੋਈ ਜ਼ਿਆਦਾ, ਜਿਹਨੇ ਦੁਨਿਆਵੀ ਜ਼ਿਆਦਾ ਅਕਲ ਪ੍ਰਾਪਤ ਕੀਤੀ ਹੈ, ਉਹ ਗੁਰੂ ਤੋਂ ਅਕਲ ਲਈ ਨਹੀਂ, ਉਹੀ ਜ਼ਿਆਦਾ ਦੁਖੀ ਹੈ। ਇਹ ਵੀ ਨੋਟ ਕਰ ਲਿਓ ਗੱਲ। ਸਾਨੂੰ ਆਪਣੀ ਅਕਲ ਹੀ ਦੁਖੀ ਕਰੀ ਜਾਂਦੀ ਹੈ। ਪਰ ਜਦੋਂ ਮਨੁੱਖ ਗੁਰੂ ਨਾਲ ਜੁੜ ਜਾਂਦਾ, ਗੁਰੂ ਦੇ ਸ਼ਬਦ ਨਾਲ ਜੁੜ ਜਾਂਦਾ, ਫਿਰ ਉਹ ਦੁਨਿਆਵੀ ਜਿਹੜੀ ਅਕਲ ਹੈ ਨਾ, ਉਹ ਵੀ ਉਸ ਨੂੰ ਸੁੱਖ ਦਿੰਦੀ ਹੈ। ਕਿਵੇਂ ਸੁੱਖ ਦਿੰਦੀ ਹੈ? ਉਹ ਦੁਨਿਆਵੀ ਅਕਲ ਪ੍ਰਾਪਤ ਕਰਕੇ ਫਿਰ ਸੰਗਤ ਦੀ ਸੇਵਾ ਕਰਦਾ ਹੈ, ਰਿਸ਼ਵਤਾਂ ਨਹੀਂ ਲੈਂਦਾ, ਕਿਸੇ ਨੂੰ ਦੁੱਖ ਨਹੀਂ ਦਿੰਦਾ, ਕਿਸੇ ਨੂੰ ਕੌੜੇ ਬੋਲ ਨਹੀਂ ਬੋਲਦਾ। ਉਹ ਉੱਚੇ ਉੱਚੇ ਬੜੇ ਬੜੇ ਰੁਤਬੇ ਅਹੁਦੇ ਪ੍ਰਾਪਤ ਕਰਕੇ ਵੀ ਪਬਲਿਕ ਦੀ ਸੇਵਾ ਕਰਦਾ ਹੈ, ਕਿਉਂਕਿ ਉਸ ਨੂੰ ਸਮਝ ਆ ਜਾਂਦੀ ਹੈ ਗੁਰੂ ਕੋਲੋਂ ਕਿ ਖਾਲਕ ਖਲਕ ਖਲਕ ਮੈਂ ਖਾਲਕ ਹੈ। ਜੋ ਰੱਬ ਹੈ, ਅਕਾਲ ਪੁਰਖ ਵਾਹਿਗੁਰੂ ਹੈ, ਉਹ ਖਲਕਤ ਵਿੱਚ ਵਸਦਾ ਹੈ, ਉਹ ਸਭ ਪਬਲਿਕ ਦੀ, ਲੋਕਾਂ ਦੀ, ਸੰਗਤਾਂ ਦੀ ਸੇਵਾ ਕਰਦਾ ਹੈ। ਇਸ ਤਰੀਕੇ ਦੇ ਨਾਲ ਉਹ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦਾ ਜਿਹੜਾ ਗੁਰੂ ਦੇ ਸ਼ਬਦ ਨਾਲ ਜੁੜਦਾ। ਨਾਨਕ ਨਾਵੋਂ ਗਤ ਮਤ ਪਾਈ, ਏਹਾ ਰਾਸ ਹਮਾਰੀ। ਇਹੀ ਸਾਡੀ ਅਸਲ ਪੂੰਜੀ ਹੈ, ਅਸਲ ਧਨ ਦੌਲਤ ਸਾਡੇ ਕੰਮ ਆਉਣ ਵਾਲੀ ਇਹੀ ਹੈ। ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ, ਨਾਮ ਧਨ, ਇਹੀ ਸਾਡੇ ਕੰਮ ਆਉਣੀ ਹੈ। ਬਾਕੀ ਸਭ ਕੁਝ ਇਕੱਠਾ ਕੀਤਾ ਹੋਇਆ ਅਸੀਂ ਇੱਥੇ ਹੀ ਛੱਡ ਜਾਣਾ। ਇਹ ਸਮਝਾਉਂਦੇ ਗੁਰੂ ਅਮਰਦਾਸ ਜੀ, ਧੰਨ ਧੰਨ ਸਤਿਗੁਰੂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਸਾਡੇ ਉੱਤੇ ਅੱਜ ਇਹ ਬਖਸ਼ਿਸ਼ ਕਰਦੇ ਹਨ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।